ਪਹਿਲੀ Majedar Paheli: ਕੀ ਇੱਕ ਸਾਈਕਲ ਤੇ 13 ਲੋਕ ਸਫ਼ਰ ਕਰ ਸਕਦੇ ਹਨ? ਦੱਸੋ ਜੇਕਰ ਤੁਹਾਨੂੰ ਪਤਾ ਹੈ। ਇਸ ਦਾ ਸਹੀ ਜਵਾਬ ਹੈ ਦੋ ਛੱਕੇ ਤੇ ਇੱਕ ਆਦਮੀ। ਦੂਸਰੀ ਪਹੇਲੀ: ਇੱਕ ਕੁੱਕੜ ਆਉਂਦਾ ਹੈ, ਤੁਰਦਾ ਹੈ ਅਤੇ ਰੁਕਦਾ ਹੈ, ਚਾਕੂ ਲਿਆਉਂਦਾ ਹੈ, ਉਸ ਦੀ ਗਰਦਨ ਵੱਢਦਾ ਹੈ ਅਤੇ ਦੁਬਾਰਾ ਤੁਰਨਾ ਸ਼ੁਰੂ ਕਰ ਦਿੰਦਾ ਹੈ। ਮੈਨੂੰ ਦੱਸੋ ਕਿ ਉਹ ਕੀ ਹੈ? ਇਸ ਦਾ ਸਹੀ ਜਵਾਬ ਹੈ ਪੈਨਸਿਲ। ਤੀਸਰੀ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਸ ਨੂੰ ਭਜਾ ਦਿਓ ਤਾਂ ਵਾਪਸ ਆਵੇਗੀ, ਜੇ ਇਹ ਆਪਣੇ ਆਪ ਚਲੀ ਜਾਵੇ ਤਾਂ ਕਦੇ ਵਾਪਸ ਨਹੀਂ ਆਵੇਗੀ? ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਸਿਰ ਦੇ ਵਾਲ। ਚੌਥੀ ਪਹੇਲੀ: ਮੈਨੂੰ ਦੱਸੋ ਕਿ ਕਿਹੜੀ ਚੀਜ਼ ਤੁਹਾਨੂੰ ਕਦੇ ਸਵਾਲ ਨਹੀਂ ਪੁੱਛਦੀ, ਪਰ ਤੁਸੀਂ ਉਸ ਦਾ ਜਵਾਬ ਦਿੰਦੇ ਹੋ? ਇਸ ਦਾ ਸਹੀ ਜਵਾਬ ਹੈ ਮੋਬਾਈਲ ਫੋਨ। ਪੰਜਵੀਂ ਪਹੇਲੀ: ਦੱਸੋ ਉਹ ਕਿਹੜਾ ਕੰਮ ਹੈ ਜਿਸ ਨੂੰ ਕਰਦੇ ਸਮੇਂ ਕੁੜੀਆਂ ਚੀਕਾਂ ਮਾਰਦੀਆਂ ਹਨ ਤੇ ਮੁੰਡੇ ਚੁੱਪ ਰਹਿੰਦੇ ਹਨ? ਇਸ ਦਾ ਸਹੀ ਜਵਾਬ ਹੈ ਝਗੜਾ ਕਰਦੇ ਹੋਏ। ਛੇਵੀਂ ਪਹੇਲੀ: ਉਹ ਕਿਹੜਾ ਕੰਮ ਹੈ ਜਿਸੇ ਕਰਕੇ ਬੱਚੇ ਨਿਕਲਦੇ ਹਨ? ਇਸ ਦਾ ਸਹੀ ਜਵਾਬ ਹੈ ਸਕੂਲ ਦੇ ਵਿੱਚ ਪੜ੍ਹ ਕੇ ਬ੍ਰੇਕ ਦੇ ਵਿੱਚ ਬਾਹਰ ਨਿਕਲਦੇ ਹਨ। ਸੱਤਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜੋ ਟੁੱਟਣ ਤੇ ਪੈਸਾ ਅਤੇ ਇੱਜ਼ਤ ਦੋਵੇਂ ਦਿੰਦੀ ਹੈ? ਇਸ ਦਾ ਸਹੀ ਜਵਾਬ ਹੈ ਰਿਕਾਰਡ। ਅੱਠਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਤੋੜਦੇ ਹਾਂ ਤੇ ਕੋਈ ਹੋਰ ਗੁੱਸੇ ਹੋ ਜਾਂਦਾ ਹੈ?
ਇਸ ਦਾ ਸਹੀ ਜਵਾਬ ਹੈ ਵਾਅਦਾ ਜਾਂ ਸਹੁੰ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮਾੜੀ ਜਾਂ ਚੰਗੀ ਹੋ ਸਕਦੀ ਹੈ, ਪਰ ਫਿਰ ਵੀ ਕੰਮ ਕਰਦੀ ਰਹਿੰਦੀ ਹੈ? ਦੱਸੋ। ਇਸ ਦਾ ਸਹੀ ਜਵਾਬ ਹੈ ਸੜਕ। ਦਸਵੀਂ ਪਹੇਲੀ, ਉਹ ਕਿਹੜਾ ਵਾਜਾ ਹੈ ਜਿਸ ਨੂੰ ਅਸੀਂ ਨਹੀਂ ਵਜਾ ਸਕਦੇ? ਇਸ ਦਾ ਸਹੀ ਜਵਾਬ ਹੈ ਦਰਵਾਜ਼ਾ।